ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਸਾਥੀਓ, ਇਸ ਵੇਲੇ ਕੋਲੀਆਂ ਅੱਡਾ, ਕੋਲੀਆਂ ਇਲਾਕੇ ਦੇ ਵਿੱਚ ਰਾਵੀ ਦਰਿਆ ਦੇ ਕਿਨਾਰੇ ਖੜ੍ਹੇ ਹਾਂ, ਜਿੱਥੇ ਕਿ ਰਾਵੀ ਦਰਿਆ ਨੇ ਜਦੋਂ ਬਹੁਤ ਵੱਡੀ ਬਰਸਾਤ ਆਈ ਸੀ, ਇਹ ਤੁਸੀਂ ਸਾਹਮਣੇ ਜਿਹੜੇ ਦੇਖ ਰਹੇ ਹੋ, ਇੱਥੋਂ ਪਾੜ ਪਾਇਆ ਸੀ ਰਾਵੀ ਦਰਿਆ ਨੇ। ਔਰ ਇਹ ਜਿਹੜੇ ਪਾਣੀ ਦੇ ਵਿਚਕਾਰ ਤੁਸੀਂ ਦੇਖ ਰਹੇ ਹੋ, ਇਹ ਘਰ ਸੀਗੇ ਇੱਥੇ, ਇਹ ਗੁੱਜਰ ਪਰਿਵਾਰਾਂ ਦੇ ਘਰ ਸੀ ਔਰ ਇੱਧਰ ਦੂਸਰੇ ਘਰ ਸੀ। ਇਹ ਪਿੱਛੇ ਅੱਡਾ ਹੈਗਾ, ਅੱਡੇ ਦੇ ਨਾਲ ਬਿਲਕੁਲ ਜਿਹੜਾ ਪਾਣੀ ਜਿਹੜਾ ਜਾ ਚੁੱਕਿਆ ਸੀ, ਇਹ ਤੁਸੀਂ ਜਿਹੜੇ ਦੇਖ ਰਹੇ ਹੋ। ਔਰ ਇਹ ਦੇਖੋ, ਇਹ ਦਰਖਤ ਵੱਢ ਵੱਢ ਕੇ ਰੋਕਣ ਵਾਸਤੇ ਇਹਤੇ ਕੋਸ਼ਿਸ਼ ਕੀਤੀ ਸੀ ਔਰ ਇਹ ਪੂਰੇ ਦੇ ਪੂਰੇ ਪਰਿਵਾਰਾਂ ਦੇ ਘਰ ਜਿਹੜੇ ਆ ਉਹ ਰੁੜ ਗਏ ਔਰ ਇੱਥੇ ਚਾਰ ਜੀਅ ਵੀ ਜਿਹੜੇ ਆ ਉਹ ਨੁਕਸਾਨੇ ਗਏ। ਜਿੱਥੇ ਵੱਡਾ ਮਾਲ ਦਾ ਨੁਕਸਾਨ ਹੋਇਆ, ਉੱਥੇ ਜਾਨੀ ਨੁਕਸਾਨ ਵੀ, ਚਾਰ ਜੀਅ ਜਿਹੜੇ ਆ ਉਹ ਚਲੇ ਗਏ। ਬੜਾ ਦੁਖਦਾਈ ਮੰਜ਼ਰ ਜਿਹੜਾ ਇੱਥੇ ਬਣਿਆ ਹੋਇਆ ਸੀ। ਔਰ ਚਲੋ, ਜਿਹੜੇ ਜਾਣ ਵਾਲੇ ਉਹ ਵੀ ਚਲੇ ਗਏ, ਘਰ ਵੀ ਰੁੜ ਗਏ, ਲੇਕਿਨ ਇਸ ਵੇਲੇ ਜਿਹੜੀ ਵੱਡੀ ਜਿਹੜੀ ਸਮੱਸਿਆ ਜਿਹੜੀ ਹੈ ਉਹ ਹੈਗੀ ਹੈ ਕਿ ਇਹ ਵਿਚਾਰੇ ਹੁਣ ਜਿਸ ਤਰ੍ਹਾਂ ਹੁਣ ਸਿਆਲ ਦਾ ਟਾਈਮ ਆ ਰਿਹਾ, ਸਰਦੀਆਂ ਦਾ ਟਾਈਮ ਆ ਰਿਹਾ, ਇਹ ਪਰਿਵਾਰ ਜਿਹੜੇ ਉਹ ਕਿੱਥੇ ਰਹਿਣਗੇ? ਇਹ ਦਿਖਾ ਸਕਦੇ ਆ ਤੁਹਾਨੂੰ। ਇੱਧਰ ਇਹ ਸ਼ਿਫਟ ਹੋਏ ਨਾ ਧੁੱਸੀ ਦੇ ਉੱਤੇ।
ਇਹ ਆਰਜੀ ਤੌਰ ਤੇ ਮੱਝਾਂ।
ਆਰਜੀ ਤੌਰ ਦੇ ਉੱਤੇ ਇਹਨਾਂ ਜਿਹੜੀਆਂ ਇਹ ਮੱਝਾਂ ਇੱਥੇ ਬੰਨੀਆਂ ਨੇ।
ਕਿਸੇ ਜਗ੍ਹਾ ਵਿੱਚ ਇਹ ਵੀ ਠਾ ਲੈਂਦੇ ਜੀ।
ਹੁਣ ਇਹ ਜ਼ਮੀਨ ਕਿਸੇ ਦੀ ਹੋਰ ਦੀ ਆ?
ਹਾਂ, ਇਹ ਵੀ ਠਾ ਲੈਂਦੇ ਇੱਥੋਂ ਵੀ ਚੱਲ ਜਾਓ।
ਠੀਕ ਹੈ। ਅੱਛਾ, ਕੀ ਕਹਿ ਰਹੇ? ਚੱਲ ਜਾਓ ਉੱਥੋਂ।
ਹਾਂ, ਵੀ ਇੱਥੋਂ ਚੱਲ ਜਾਓ, ਉੱਠ ਪਓ।
ਅੱਛਾ।
ਹਾਂਜੀ।
ਠੀਕ ਹੈ।
ਇੱਥੋਂ ਉੱਠ ਪਓ, ਇਹ ਡੰਗਰ ਬੰਨੇ ਤੇ ਇਹ ਅਸੀਂ ਅਕੜੀ ਝੋਪੜੀ, ਉਹ ਤੰਬੂ ਲਾਏ ਦੇ ਆ, ਤਰਪਾਲਾਂ ਛੋਟੀ ਛੋਟੀਆਂ।
ਜੀ ਜੀ।
ਤੇ ਇਸ ਤਰ੍ਹਾਂ ਸਾਡੇ ਬੱਚੇ, ਆਓ ਦੇਖੋ ਪਰਿਵਾਰ ਸਾਡਾ ਕਿਸ ਤਰ੍ਹਾਂ ਹੈ। ਨਾ ਕੋਈ ਵਿਚਾਰਾ ਦਾ ਕੋਈ ਜੀਣਾ ਥੋੜਾ ਹੈ। ਤੇ ਇਸ ਪਾਸੇ ਆ ਵੀ ਦੇਖੋ।
ਸੋ ਤੁਹਾਨੂੰ ਦਿਖਾਉਂਦੇ ਆ ਕਿ ਇਹ ਉਜੜੇ ਪਰਿਵਾਰਾਂ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਹੈਗੇ ਆ, ਕਿਉਂਕਿ ਇਹਨਾਂ ਦੇ ਪੱਕੇ ਮਕਾਨ ਬਣੇ ਹੋਏ ਸੀ ਇੱਥੇ।
ਹਾਂ।
ਔਰ ਪੱਕੇ ਮਕਾਨ ਜਦੋਂ ਉੱਜੜ ਜਾਣ, ਇਸ ਤਰ੍ਹਾਂ ਦੀ ਝੌਂਪੜੀ 'ਚ ਰਹਿਣਾ ਜਿਹੜਾ ਛੋਟੇ ਛੋਟੇ ਬੱਚੇ।
ਚੁੱਕ ਲੈ, ਇੱਥੇ ਬਸੋ ਦਮ।
ਇਹ ਦੇਖੋ, ਛੋਟੇ ਛੋਟੇ ਬੱਚੇ ਹੈਗੇ ਆ, ਜਿਹੜੇ ਬੱਚੇ ਕਿ ਪੱਕੇ ਮਕਾਨਾਂ ਦੇ ਵਿੱਚ ਰਹਿੰਦੇ ਸੀ।
ਹਾਂਜੀ ਹਾਂਜੀ।
ਅੱਜ ਇਹ ਝੌਂਪੜੀਆਂ ਦੇ ਵਿੱਚ ਜਿਹੜੇ ਆ ਉਹ ਆ ਚੁੱਕੇ। ਦੇਖੋ, ਇਹ ਟੈਂਪਰੇਰੀ ਇੱਥੇ ਤੰਬੂ ਲਗਾਏ ਹੋਏ ਨਾ, ਸਾਰਾ ਦਾ ਸਾਰਾ ਇਹਨਾਂ ਦਾ ਸਮਾਨ ਜਿਹੜਾ ਰੁੜ ਚੁੱਕਿਆ। ਔਰ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ ਅੱਗੇ ਚਲੀਏ।
ਆਹੋ, ਨਿਕਲ ਗਈ।
ਇਹ ਇੱਥੋਂ ਇੱਥੋਂ ਇਹਨੂੰ ਨਾ ਕੱਟ ਕਰੋ। ਆ ਜਾਓ ਭਾਈ। ਉਹ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਹਾਲਾਤ।
ਹਾਂਜੀ।
ਇਸੇ ਤਰ੍ਹਾਂ ਪੂਰੀ ਧੁੱਸੀ ਦੇ ਉੱਤੇ ਜਿਹੜੀ ਹੈ, ਜਿਹੜੇ ਵੀ ਇੱਥੇ ਘਰ ਰੁੜੇ ਸੀ, 20 ਘਰ ਰੁੜੇ ਸੀ ਨਾ ਇੱਥੇ?
ਹਾਂਜੀ, ਹਾਂਜੀ।
ਹਾਂ, 20 ਘਰ, ਇੱਥੇ 20 ਘਰ ਰੁੜੇ ਸੀ, 20 ਘਰ।
ਹਾਂਜੀ, ਹਾਂਜੀ।
ਔਰ 20 ਦੇ 20 ਕੁਨਬੇ ਇਸ ਵੇਲੇ ਜਿਹੜੇ ਆ, ਹਾਂ, ਉਹ ਇੱਥੇ ਧੁੱਸੀ ਦੇ ਉੱਪਰ ਇਹਨਾਂ ਨੇ ਜਿਹੜੀ ਹੈ ਸ਼ਰਨ ਜਿਹੜੀ ਉਹ ਲਈ ਹੋਈ ਹੈ।
ਆਹ ਵਿਚਾਰੀ ਇਹ ਤੰਬੂ ਲਾਏ ਦੇ। ਤੰਬੂ ਲਾਏ। ਇਹ ਅਸੀਂ ਤੰਬੂ ਲਾਏ ਦੇ ਨੇ, ਉਹ ਤੰਬੂ ਸਿਆਲ 'ਚ ਥੋੜੇ ਰਹਿ ਸਕਦੇ ਆ, ਹੁਣ ਠੰਡ ਦਾ ਮੌਸਮ ਆਇਆ ਕਰਦਾ। ਜੀ, ਜੀ। ਹੁਣ ਇੱਥੇ ਕਿੱਥੇ
ਹੁਣ ਇਹਨਾਂ ਵਾਸਤੇ ਵੀ ਸ਼ੈਲਟਰ ਚਾਹੀਦਾ, ਹਾਂਜੀ, ਮੱਝਾਂ ਵਾਸਤੇ ਵੀ ਚਾਹੀਦੇ ਆ, ਝੌਂਪੜੇ ਚਾਹੀਦੇ ਆ, ਹਾਂਜੀ। ਰਹਿਣ ਵਾਸਤੇ ਵੀ ਚਾਹੀਦਾ।
ਰਹਿਣ ਵਾਸਤੇ ਚਾਹੀਦਾ।
ਸੋ ਇਹਨਾਂ ਦੀ ਇਸ ਵੇਲੇ ਜਿਹੜੀ ਵੱਡੀ ਸਮੱਸਿਆ ਜਿਹੜੀ ਉਹ ਜ਼ਮੀਨ ਦੀ ਸਮੱਸਿਆ।
ਜ਼ਮੀਨ ਦੀ ਸਮੱਸਿਆ ਸਭ ਤੋਂ ਜ਼ਿਆਦਾ ਜ਼ਮੀਨ।
ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਆ, ਹਾਂ, ਟੈਂਪਰੇਰੀ ਜਿਹੜੀ ਤੰਬੂ ਲਗਾਏ ਹੋਏ ਨਾ। ਹਾਂ। ਇਹ ਖੁੱਲੇ ਦੇ ਵਿੱਚ ਜਿਹੜੀ ਆ ਰੋਟੀ ਬਣਾਈ ਜਾ ਰਹੀ ਹੈ।
ਹਾਂਜੀ, ਹਾਂਜੀ।
ਇਹ ਦੇਖ ਸਕਦੇ ਹੋ।
ਇਹ ਜੀ ਦੇਖੋ ਬੱਚੇ ਸਾਡੇ, ਬੱਚਿਆਂ ਵਾਲਾ ਬਣੇ ਹੋਏ।
ਇਹ ਛੋਟੇ ਛੋਟੇ ਬੱਚੇ।
ਇਹ ਛੋਟੇ ਛੋਟੇ ਬੱਚੇ ਆ ਵਿਚਾਰੇ। ਦੇਖੋ, ਛਾਪੜੀ ਦੇਖੋ ਜੀ।
ਇਹ ਜਿਸ ਤਰ੍ਹਾਂ ਦੱਸਿਆ ਕਿ ਮੱਝਾਂ।
ਹਾਂ, ਇਹ ਮੱਝਾਂ ਸਾਡੀਆਂ।
ਮੱਝਾਂ ਇੱਧਰ ਬੱਝੀਆਂ ਹੋਈਆਂ ਨੇ।
ਹੁਣ ਸਿਆਲ ਦਾ ਮੌਸਮ ਹੈ ਜੀ।
ਹਾਂਜੀ।
ਤੇ ਕਿੱਥੇ ਜਾਈਏ, ਮੁਸ਼ਕਲ ਬੜੀ ਹੈ ਸਾਨੂੰ ਵੀ। ਥੋੜੀ ਥੋੜੀ ਜਗ੍ਹਾ ਹੋਈ ਜਾਏ, ਸਾਨੂੰ ਜਗ੍ਹਾ ਮਿਲੀ ਜਾਏ, ਜਗ੍ਹਾ ਦੇ ਵਿੱਚ ਆਪਣਾ ਟਾਈਮ ਪਾਸ ਕਰੀਏ। ਸਾਡੀ ਜਿਹੜੀ ਮੁਸਾਫਰੀ ਥੋੜੀ ਦੂਰ ਹੋ ਜਾਏ।
ਹੁਣ ਸਾਡਾ ਸਰਕਾਰ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ, ਉਹ ਕੀ ਕਹਿੰਦੀ ਸਰਕਾਰ?
ਔਰ ਸਰਕਾਰ ਇਹੋ ਕਹਿੰਦੀ ਵੀ ਕੋਈ ਨਹੀਂ, ਅਸੀਂ ਤੁਹਾਡਾ ਕਰਨ ਡੇ ਦੇ ਆਂ, ਵਿਚਾਰ ਬਣਾਉਣ ਡੇ ਦੇ ਆਂ, ਤੇ ਤੁਹਾਡੇ ਕੋਈ ਨਹੀਂ ਸੋਚਣ ਡੇ ਦੇ ਆਂ, ਤੇ ਹੁਣ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ, ਦੋ ਚੌਂ ਦਿਨਾਂ ਦੇ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇੰਤਜ਼ਾਮ ਕਰਨੇ ਆ।
ਮਤਲਬ ਜਗ੍ਹਾ ਮਿਲੇਗੀ ਕਿਤੇ?
ਹਾਂ, ਹਾਂ।
ਉਮੀਦ ਹੈ?
ਹਾਂ, ਉਮੀਦ ਹੈ ਸਾਨੂੰ।
ਠੀਕ ਹੈ।
ਸਰਕਾਰ ਕਰ ਵੀ ਸਕਦੀ ਹੈ ਜੀ।
ਹਾਂ, ਨਹੀਂ, ਸਰਕਾਰ ਕੀ ਨਹੀਂ ਕਰਦੀ, ਸਰਕਾਰ ਸਭ ਕੁਝ ਕਰ ਠੀਕ ਹੈ।
ਸਭ ਕੁਝ ਕਰ ਸਕਦੀ ਹੈ। ਤੇ ਅਸੀਂ ਤਾਂ ਉਹਨਾਂ ਵੱਲ ਹੀ ਦੇਖਣਾ ਹੁਣ, ਉਹਨਾਂ ਦੇ ਹੱਥਾਂ ਨਹੀਂ ਦੇਖਣਾ ਹੁਣ। ਅਸੀਂ ਕੀ ਕਰੀਏ, ਘਰੋਂ ਬਾਹਰ ਬੇਘਰ ਹੋ ਗਏ ਆਂ, ਘਰ ਰੁੜ ਗਏ ਸਾਰੇ। ਇਸ ਤਰ੍ਹਾਂ ਬੈਠੇ ਦੇ ਆਂ ਦਰਖਤਾਂ ਥੱਲੇ, ਧੁੱਸੀ ਥੱਲੇ, ਕੋਈ ਰਾਤ ਨੂੰ ਕੋਈ ਸੱਪ ਕੀੜਾ ਹੀ ਖਾ ਲੇ ਬੱਚਿਆਂ ਨੂੰ, ਠੀਕ ਹੈ ਨਾ, ਬਾਹਰ ਹੈ ਨਾ, ਇਹ ਸਾਡੀ ਹਾਲਤ ਹੈ।
ਸੋ ਤੁਸੀਂ ਦੇਖ ਰਹੇ ਹੋਗੇ, ਇਹਨਾਂ ਪਰਿਵਾਰਾਂ ਦੇ ਦਰਦ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਹੈਗੇ ਆ। ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਸੂਮ ਬੱਚੇ ਹੈਗੇ ਆ ਔਰ ਓਪਨ ਦੇ ਵਿੱਚ ਦੇਖੋ ਧੁੱਸੀ ਦੇ ਉੱਤੇ। ਔਰ ਜਿਸ ਤਰ੍ਹਾਂ ਹੁਣ ਬਹੁਤ ਸਾਰਾ ਇੱਥੇ ਹੜ੍ਹ ਆਇਆ ਹੋਇਆ ਸੀ, ਉਹ ਹੜ੍ਹ ਰਸਤੇ ਜਿਹੜੇ ਬੜੇ ਸੱਪ ਵੀ ਇੱਧਰ ਜਿਹੜੇ ਆ ਚੁੱਕੇ ਆ, ਤੇ ਉਹ ਵੀ ਡਰ ਹੈਗਾ, ਸੱਪਾਂ ਦਾ ਵੀ ਡਰ ਹੈਗਾ। ਉਹਦੇ ਬਾਅਦ ਜਿਸ ਤਰ੍ਹਾਂ ਹੁਣ ਲਗਾਤਾਰ ਮੌਸਮ ਚੇਂਜ ਹੋ ਰਿਹਾ, ਹਾਂ, ਔਰ ਇੱਕ ਮਹੀਨੇ ਦੇ ਬਾਅਦ ਠੰਡਾਂ ਦਾ ਜ਼ੋਰ ਵੀ ਆ ਜਾਣਾ। ਹਾਂਜੀ। ਤੇ ਠੰਡਾ ਊਂ ਤੇ ਚਲੋ ਗਰਮੀ ਹੈਗੀ ਹੈ, ਥੋੜਾ ਕਿਸੇ ਵੀ ਤਰ੍ਹਾਂ ਨਾਲ ਆਪਣਾ ਟਾਈਮ ਪਾਸ ਕਰ ਸਕਦੇ ਆ, ਲੇਕਿਨ ਜਿਸ ਤਰ੍ਹਾਂ ਜ਼ਿਆਦਾ ਸਰਦੀ ਆ ਜਾਣੀ ਆ ਤੇ ਇਹਨਾਂ ਨੂੰ ਜਿਹੜੇ ਆ ਪੂਰੇ ਜਿਹੜੇ ਪੱਕੇ ਜਿਸ ਤਰ੍ਹਾਂ ਘਰ ਪਹਿਲੇ ਬਣਾ ਕੇ ਰਹਿੰਦੇ ਆ, ਉਹ, ਹਾਂਜੀ, ਘਰਾਂ ਦੀ ਜਿਹੜੀ ਜ਼ਰੂਰਤ ਹੈਗੀ ਆ।
ਹੈਗੀ ਹੈ ਜ਼ਰੂਰਤ।
ਪਰ ਘਰ ਵਾਸਤੇ ਇਹਨਾਂ ਕੋਲ ਜ਼ਮੀਨ ਹੀ ਨਹੀਂ ਹੈ, ਜਗ੍ਹਾ ਹੀ ਨਹੀਂ ਹੈ, ਕਿਉਂਕਿ ਜਗ੍ਹਾ ਵੀ ਰੁੜ ਗਈ ਔਰ ਆਪਣੇ ਘਰ ਵੀ ਰੁੜ ਗਏ।
ਰੁੜ ਗਏ।
ਔਰ ਇਸ ਵੇਲੇ ਇਹਨਾਂ ਨੂੰ ਜ਼ਰੂਰਤ ਹੈਗੀ ਹੈ ਕਿ ਕਿਤੇ ਜਿਹੜੀ ਜਗ੍ਹਾ ਮਿਲ ਜਾਏ, ਖੁੱਲੀ ਜਗ੍ਹਾ ਮਿਲ ਜਾਏ, ਜਿੱਥੇ ਕਮ ਸੇ ਕਮ ਸਿਆਲ ਕੱਟਣ ਵਾਸਤੇ ਆਪਣਾ ਆਸ਼ਿਆਨਾ ਜਿਹੜਾ ਉਹ ਬਣਾ ਸਕਣ। ਔਰ ਅਸੀਂ ਸਰਕਾਰ ਦੇ ਅੱਗੇ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਤੁਰੰਤ ਜਲਦੀ ਤੋਂ ਜਲਦੀ ਇਹਨਾਂ ਪਰਿਵਾਰਾਂ ਦੇ ਜਿਹੜਾ ਮਸਲਾ ਜਿਹੜਾ ਉਹ ਹੱਲ ਕੀਤਾ ਜਾਏ। ਕਿਤੇ ਸ਼ਾਮਲਾਟ ਜਗ੍ਹਾ ਦੇਖ ਕੇ ਜਾਂ ਸਰਕਾਰੀ ਜਗ੍ਹਾ ਦੇਖ ਕੇ ਇਹਨਾਂ ਦਾ ਇੱਕ ਕਮ ਸੇ ਕਮ ਸਿਆਲ ਦਾ ਬੰਦੋਬਸਤ ਜਿਹੜਾ ਉਹ ਕੀਤਾ ਜਾਏ, ਤਾਂ ਕਿ ਉੱਥੇ ਆਪਣੇ ਪਸ਼ੂ ਵੀ ਸੈਟਲ ਕਰਨ ਔਰ ਆਪਣੇ ਘਰ ਵੀ ਜਿਹੜੇ ਉਹ ਬਣਾਉਣ। ਸੋ ਇਹ ਬਾਰ-ਬਾਰ ਅਸੀਂ ਜਿਹੜੇ ਆ ਸਰਕਾਰ ਅੱਗੇ ਜਿਹੜਾ ਇਹ ਨਿਵੇਦਨ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸਮੱਸਿਆ ਹੈ ਉਹ ਜਲਦੀ ਤੋਂ ਜਲਦੀ ਜਿਹੜੀ ਆ ਹੱਲ ਕੀਤੀ ਜਾਵੇ। ਧੰਨਵਾਦ।